ਸਾਈਨ ਕਰਕੇ ਵੀਜ਼ੇ ਲਾਉਣ ਵਾਲਾ ਬਾਬਾ Surinder Sai, ਜਿਹਦੀ ਕਿ ਬੀਤੇ ਦਿਨ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਕੁੜੀ ਦੁਆਰਾ ਇਲਜ਼ਾਮ ਲਾਏ ਗਏ ਸੀ ਬਾਬੇ ਦੇ ਉੱਪਰ ਕਿ ਇਹਨਾਂ ਕੋਲ ਮੈਂ ਆਪਣਾ ਪਾਸਪੋਰਟ ਲੈ ਕੇ ਗਈ ਸੀ, ਜਿਵੇਂ ਲੋਕ ਇਹਨਾਂ ਕੋਲ ਲੈ ਕੇ ਜਾਂਦੇ ਨੇ ਤੇ ਉਹਨਾਂ ਦੇ ਵੀਜ਼ੇ ਆ ਜਾਂਦੇ ਨੇ, ਤੇ ਮੈਂ ਵੀ ਪਾਸਪੋਰਟ ਲੈ ਕੇ ਗਈ। ਬਾਬੇ ਨੇ ਕਿਹਾ ਸੀ ਕਿ ਤੇਰਾ ਇੰਨੀ ਤਰੀਕ ਨੂੰ ਵੀਜ਼ਾ ਆ ਜਾਊਗਾ, ਪਰ ਮੇਰੀ ਉਸੇ ਦਿਨ ਰਿਫਿਊਜ਼ਲ ਆ ਗਈ, ਜਿਹਦੇ ਚੱਲਦਿਆਂ ਲੋਕਾਂ ਨੇ ਬਾਬੇ ਦਾ ਬਹੁਤ ਮਜ਼ਾਕ ਬਣਾਇਆ ਕਿ ਇਹ ਸਿਰਫ ਇੱਕ ਦਿਖਾਵੇ ਦੇ ਬਾਬੇ ਨੇ, ਪੈਸੇ ਇਕੱਠੇ ਕਰਨ ਦੇ ਢੰਗ ਫੜੇ ਹੋਏ ਨੇ ਇਹਨਾਂ ਨੇ। ਸੋ ਜਿਸ ਦੇ ਚੱਲਦਿਆਂ ਹੁਣੇ-ਹੁਣੇ Arjan Dhillon ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ ਆਪਣੇ ਹੀ ਗਾਣੇ ਦੀ, ਜੋ Arjan Dhillon ਦਾ ਗਾਣਾ ਆਇਆ ਸੀ ਕਿ ਬੇਬੀ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾਂ। ਪਹਿਲਾਂ ਤੁਸੀਂ ਉਹ ਛੋਟੀ ਜਿਹੀ ਕਲਿੱਪ ਜ਼ਰੂਰ ਦੇਖੋ।
ਵਾਲਾ ਤਣ ਜਾਨੀ ਬੇਬੀ ਮੇਰਾ ਜੀ ਕਰਦਾ ਬਾਬਾ ਬਣ ਜਾਨੀ ਬਿੱਲੋ।
ਇਸ ਸਟੋਰੀ ਦੇ ਵਿੱਚ Arjan Dhillon ਨੇ ਲਿਖਿਆ ਕਿ ਹੁਣ ਨਾ ਬਣਿਓ, ਦਿਨ ਮਾੜੇ ਚੱਲ ਪਏ, ਰਿਫਿਊਜ਼ਲਾਂ ਜ਼ਿਆਦਾ ਆ ਰਹੀਆਂ ਨੇ। ਸੋ ਇਹ ਸਿੱਧਾ ਰਿਪਲਾਈ ਹੈ ਜਿਹੜਾ ਕਿ Surinder Sai ਨੂੰ ਕੀਤਾ ਗਿਆ ਗਾ। ਸੋ ਜਿਸ ਤੋਂ ਬਾਅਦ ਬਹੁਤ ਸਾਰੇ ਇੰਸਟਾਗ੍ਰਾਮ ਪੇਜਾਂ ਦੇ ਉੱਪਰ Arjan Dhillon ਦੀ ਇਹ ਸਟੋਰੀ ਨੂੰ ਸ਼ੇਅਰ ਕੀਤਾ ਗਿਆ Surinder Sai ਦੇ ਨਾਲ ਜੋੜ ਕੇ। ਸੋ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਇਦਾਂ ਕੋਈ ਬਾਬਿਆਂ ਦੇ ਵਿੱਚ ਕਰਾਮਾਤ ਹੁੰਦੀ ਹੈ ਕਿ ਉਹਨਾਂ ਦੇ ਕਹਿਣ ਨਾਲ ਹੀ ਵੀਜ਼ਾ ਆ ਜਾਂਦਾ ਹੈਗਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।